ਦਾ ਕੰਮ ਥੋੜ੍ਹਾ ਜਿਹਾ ਘੱਟ ਜੇ, ਪਰ ਗੁਰੂ ਸਾਹਿਬ ਦੀ ਕਿਰਪਾ ਨਾਲ ਉਹ ਤਾਂ ਕਦੇ ਹੋ ਨਹੀਂ ਸਕਦਾ, ਇਹ ਉਹਨਾਂ ਦਾ ਵਹਿਮ ਆ। ਤੇ ਜਿਹੜੇ ਬਲੇਮ ਆ ਪੱਚੀ ਲੱਖ ਦੀ ਠੱਗੀ ਦੇ, ਮੈਂ ਆਲਰੇਡੀ ਸਾਰੀ ਕਾਨਫਰੰਸ ਦੇ ਵਿੱਚ ਕਲੀਅਰ ਕਰ ਚੁੱਕਾ। ਇਹ ਬਿਲਕੁਲ ਬੇਬੁਨਿਆਦ ਇਲਜ਼ਾਮ ਆ। ਇਹ ਬੱਚੇ ਦਾ ਅਸੀਂ ਵੀਜ਼ਾ ਅਪਲਾਈ ਕੀਤਾ ਸੀਗਾ, ਬੱਚੇ ਦੀ ਜਾਲੀ ਡਿਗਰੀ ਬਣਾ ਕੇ ਕਿਤੋਂ ਲੈ ਕੇ ਆਇਆ ਸੀਗਾ, ਠੀਕ ਹੈ। ਤੇ ਉਸ ਤੋਂ ਬਾਅਦ ਅਸੀਂ ਇਹਦਾ ਵੀਜ਼ਾ ਅਪਲਾਈ ਕੀਤਾ ਤੇ ਵੀਜ਼ਾ ਅਪਲਾਈ ਕਰਕੇ ਇਹਦੇ ਨਾਲ ਐਗਰੀਮੈਂਟ ਬਣਿਆ ਕਿ ਵੀਜ਼ਾ ਆਉਣ ਤੋਂ ਬਾਅਦ ਹੀ ਤੇਰੇ ਤੋਂ ਪੈਸੇ ਲਏ ਜਾਣਗੇ, ਜਿਹਦਾ ਬਕਾ- ਬਕਾਇਦਾ ਸਾਰਾ ਇੱਕ ਨੋਟਰਾਈਜ਼ਡ ਸਾਡੇ ਕੋਲੇ ਸਟਾਂਪ ਤੇ ਐਗਰੀਮੈਂਟ ਹੈਗਾ, ਜਿਹ 'ਚ ਲਿਖਿਆ ਕਿ ਬਈ ਇੰਨੇ ਦਾ ਤੁਹਾਡੀ ਡੀਲ ਆ, ਇੰਨੇ ਤੁਸੀਂ ਬਾਅਦ 'ਚੋਂ ਪੈਸੇ ਦੇਣੇ ਆ। ਜਦੋਂ ਬੱਚਾ ਪੈਸੇ ਦੇ ਦਿੰਦਾ, ਬਾਹਰ ਜਾਣ ਦੀ ਤਿਆਰੀ ਕਰਦਾ, ਅਸੀਂ ਫਿਰ ਵੀ ਕਨਫਰਮ ਕਰਦੇ ਹਾਂ ਕਿ ਯਾਰ ਬੱਚਾ ਕਿਤੇ ਨਾ ਕਿਤੇ ਵਹਿਮ 'ਚ, ਕਾਲਜ ਨਹੀਂ ਪਤਾ ਜਾਂ ਮੈਨੂੰ ਇਹ ਨਹੀਂ ਪਤਾ ਕਿ ਮੇਰਾ ਕੋਰਸ ਕਿਹੜਾ ਜਾਂ ਮੈਨੂੰ ਬਾਅਦ 'ਚ ਮੈਨੂੰ ਠੱਗ ਲਿਆ, ਮੈਨੂੰ ਝੂਠੀ ਜਗ੍ਹਾ ਤੇ ਭੇਜਤਾ। ਉਹ ਵੀ ਸਾਰਾ ਕਾਲਜ ਵਗੈਰਾ ਦੱਸ ਕੇ ਉਹਨਾਂ ਬੱਚਿਆਂ ਦੇ ਅੰਗੂਠੇ ਵੀ ਲੱਗੇ ਹੋਏ ਆ ਤੇ ਸਿਗਨੇਚਰ ਵੀ ਆ, ਜਿਹਦੇ 'ਚ ਸਾਫ਼-ਸਾਫ਼ ਲਿਖਿਆ ਕਿ ਆਹ ਤੁਹਾਡਾ ਕਾਲਜ ਆ ਕਿ ਕੈਨੇਡਾ, ਕਿਉਂਕਿ ਸਾਨੂੰ ਪਤਾ ਹੁੰਦਾ ਕਿ ਬੱਚਾ ਜਦੋਂ ਚਲਾ ਜਾਂਦਾ ਨਾ, ਬਾਅਦ 'ਚ ਉਹਨਾਂ ਨੂੰ ਚੱਕ ਪੋ ਕਰਨ ਵਾਲੇ ਬਹੁਤ ਹੋ ਜਾਂਦੇ ਆ ਕਿ ਫਿਰ ਬਾਅਦ 'ਚ ਬੱਚਾ ਸਾਨੂੰ ਇਹ 'ਚ ਵੀ ਅਸੀਂ ਇਹ ਵੀ ਲਿਖਾਇਆ ਕਿ ਕੈਨੇਡਾ ਪਹੁੰਚਣ ਤੋਂ ਬਾਅਦ ਬੱਚਾ ਕਦੇ ਵੀ ਸਾਡੇ ਤੋਂ ਪੈਸੇ ਦੀ ਡਿਮਾਂਡ ਨਾ ਕਰੇ। ਅੱਜ ਜੇ ਉਹਨੂੰ ਕੋਈ ਪ੍ਰੋਬਲਮ ਆ, ਸਾਨੂੰ ਦੱਸ ਦੇਵੇ, ਅਸੀਂ ਅਸੀਂ ਆਪਦਾ ਵੀਜ਼ਾ ਰੱਖ ਲਈਏ, ਬੱਚਾ ਆਪਦਾ ਆਪਦਾ ਘਰੇ ਰਵੇ ਤੇ ਅਸੀਂ ਉਹ ਤੋਂ ਪੈਸੇ ਨਾ। ਇਹ ਮੈਨੂੰ ਲੱਗਦਾ ਮੋਗੇ ਦੇ ਰਹਿਣ ਵਾਲੇ ਆ ਜੀ। ਇਹਨਾਂ ਨਾਲ ਪੰਦਰਾਂ ਲੱਖ ਪੰਜਾਹ ਹਜ਼ਾਰ ਦੀ ਗੱਲ ਹੋਈ ਸੀ, ਪੰਜਾਹ ਹਜ਼ਾਰ ਐਡਵਾਂਸ ਸੀ, ਪੰਦਰਾਂ ਲੱਖ ਅਸੀਂ ਬਾਅਦ ਚੋਂ ਲਿਆ। ਪਰ ਜਿਹੜਾ ਨਹੀਂ ਦੇਖੋ, ਜਿਹੜਾ ਜਿਹੜਾ ਇਹਨਾਂ ਦਾ ਵੀਜ਼ਾ ਸੀਗਾ, ਡਿਗਰੀ ਇਹਨਾਂ ਇਹ ਇਹਨਾਂ ਨੇ ਸਾਨੂੰ ਦਿੱਤੀ ਆ, ਜੋ ਅਸੀਂ ਉਹ ਤੇ ਲਾਇਆ। ਸਾਨੂੰ ਇਹ ਸ਼ਾਇਦ ਕਹਿ ਰਹੇ ਸੀ ਬਾਅਦ ਦੇ ਵਿੱਚ ਵੀਜ਼ਾ ਲੱਗਣਾ, ਸ਼ਾਇਦ ਸਾਡੀ ਡਿਗਰੀ ਜਾਲੀ ਸੀ, ਇਹਦਾ ਸਾਨੂੰ ਸ਼ੱਕ ਆ, ਕਲੀਅਰ ਨਹੀਂ ਹੈਗਾ। ਜੋ ਸਾਨੂੰ ਇਹਨਾਂ ਡਾਕੂਮੈਂਟ ਦਿੱਤੇ, ਉਹਦਾ ਵੀ ਐਗਰੀਮੈਂਟ 'ਚ ਲਿਖਿਆ ਕਿ ਡਾਕੂਮੈਂਟ ਸਾਰੇ ਇਹਨਾਂ ਨੇ ਸਾਨੂੰ ਆਪ ਦਿੱਤੇ ਹੋਏ ਆ।
ਸਪੀਕਰ ਜੀ, ਤੁਸੀਂ ਕਹਿ ਰਹੇ ਹੋ ਜਾਲੀ ਡਿਗਰੀ ਦਿੱਤੀ ਸੀ ਇਹਨਾਂ ਨੇ ਤੁਹਾਨੂੰ, ਉਸੇ ਆਧਾਰ ਤੇ ਵੀਜ਼ਾ ਲਾਇਆ ਤੁਸੀਂ?
ਨਹੀਂ, ਅਸੀਂ ਉਸ ਆਧਾਰ ਤੇ ਵੀਜ਼ਾ ਨਹੀਂ ਲਾਇਆ। ਸਾਨੂੰ ਇਹਨਾਂ ਨੇ ਡਾਕੂਮੈਂਟ ਲਿਆ ਕੇ ਦਿੱਤੇ ਆਪਣੇ ਕਿ ਇਹ ਸਾਡੇ ਡਾਕੂਮੈਂਟ ਹੈ, ਸਾਡਾ ਵੀਜ਼ਾ ਅਪਲਾਈ ਕਰ ਦਿਓ। ਅਸੀਂ ਵੀਜ਼ਾ ਅਪਲਾਈ ਕਰਤਾ। ਸਾਨੂੰ ਇਹਨਾਂ ਨੇ ਬਾਅਦ ਚ ਕਿਹਾ ਕਿ ਸਾਡੀ ਡਿਗਰੀ ਜਾਲੀ ਸੀ, ਸਾਡਾ ਵੀਜ਼ਾ ਆ ਗਿਆ। ਜਦੋਂ ਸਾਨੂੰ ਬਾਅਦ ਚ ਕਨਫਰਮ ਕੀਤਾ, ਸਾਨੂੰ ਕਾਲਜ ਨੇ ਦੱਸਿਆ, ਕਾਲਜ ਵਾਲੇ ਵੀ ਇੱਥੇ ਖੜੇ ਆ, ਉਹਨਾਂ ਨੇ ਦੱਸਿਆ ਜਦੋਂ ਕੁੜੀ ਉੱਥੇ ਪਹੁੰਚ ਜਾਂਦੀ ਆ ਤੇ ਆਪਦੇ ਪੈਸੇ ਵਾਪਸ ਮੰਗਦੀ ਆ, ਕਾਲਜ ਨੇ ਕਿਹਾ ਕਿ ਬਈ
ਉਹਦੀ ਕੋਈ ਸ਼ਿਕਾਇਤ ਕੀਤੀ ਹੈ ਕਿ ਲਾ ਕੇ ਇਹਨਾਂ ਨੇ ਵੀਜ਼ਾ ਲਵਾਇਆ?
ਦੇਖੋ, ਸਾਡੇ ਕੋਲ ਵੀਜ਼ਾ ਲੱਗ ਗਿਆ ਸੀਗਾ ਕਿ ਵੀਜ਼ਾ ਲੱਗਣ ਤੋਂ ਬਾਅਦ ਇਹਨਾਂ ਨੇ ਸਾਡੇ ਤੇ ਸ਼ਿਕਾਇਤ ਕੀਤੀ, ਸਾਡੇ ਤੋਂ ਪੱਚੀ ਲੱਖ ਰੁਪਏ ਠੱਗ ਲਿਆ। ਹਾਲਾਂਕਿ ਇਹਨਾਂ ਦੀ ਇੱਕ ਵੀਡੀਓ ਜਦੋਂ ਭਾਨਾ ਸਿੱਧੂ ਕੋਲੇ ਪਹਿਲੀ ਵਾਰੀ ਜਾਂਦੇ ਆ, ਉਹ ਵੀਡੀਓ ਰਿਕਾਰਡਿੰਗ ਵੀ ਮੇਰੇ ਕੋਲ ਹੈਗੀ, ਮੈਂ ਮਾਨਯੋਗ ਐਸਐਸਪੀ ਸਾਹਿਬ ਨੂੰ ਦਿੱਤੀ ਹੋਈ ਆ ਆਪਣੀ ਰਿਪੋਰਟ ਦੇ ਵਿੱਚ, ਆਪਣੇ ਬਿਆਨਾਂ ਦੇ ਵਿੱਚ, ਜਿੱਥੇ ਕਹਿੰਦਾ ਭਾਨਾ ਸਿੱਧੂ ਨੂੰ ਜਾ ਕੇ ਕਹਿ ਰਿਹਾ ਕਿ ਮੇਰੇ ਨਾਲ ਪੰਦਰਾਂ ਲੱਖ ਦੀ ਠੱਗੀ ਹੋਈ ਹੈ।
ਜਦੋਂ ਕਿ ਲੜਕੀ ਬਾਹਰ ਚਲੀ ਗਈ, ਫਿਰ ਤੁਹਾਡੇ ਤੇ ਕਿਉਂ ਇਲਜ਼ਾਮ ਲਗਾਏ ਜਾ ਰਹੇ ਜੀ?
ਇਹ ਤਾਂ ਜੀ ਹੁਣ ਉਹ ਜਾਣਨ ਕਿ ਕਿਉਂ ਇਲਜ਼ਾਮ ਲਾ ਰਹੇ ਆ ਕਿ ਜਿਹੜਾ ਕੰਮ ਉਹਨਾਂ ਨੂੰ ਕਿਹਾ, ਜਿਹੜਾ ਕਾਲਜ ਕਿਹਾ, ਉਸੇ ਕਾਲਜ ਬੱਚਾ ਪਿਆ। ਇਹ ਵੀ ਕਿਹਾ ਕਿ ਮੈਂ ਕਦੇ ਵੀ ਪੈਸੇ ਵਾਪਸ ਮੰਗਣ ਦੀ ਕੋਸ਼ਿਸ਼ ਨਹੀਂ ਕਰਾਂਗੀ। ਆਪਦੇ ਅੰਗੂਠੇ ਲਾਏ ਆ, ਸਾਈਨ ਕੀਤਾ, ਘਰ ਵਾਲੇ ਦੇ ਸਾਈਨ ਆ, ਫਿਰ ਵੀ ਕਿਉਂ ਮੰਗ ਰਹੇ ਪਤਾ ਨਹੀਂ। ਫਿਰ
ਤੁਹਾਡੀ ਤੁਸੀਂ ਇਸ ਚੀਜ਼ ਦੀ ਸ਼ਿਕਾਇਤ ਕੀਤੀ ਕਿ ਉਹਨਾਂ ਨੇ ਧੋਖੇ 'ਚ ਰੱਖ ਕੇ ਤੁਹਾਨੂੰ ਜਾਲੀ ਡਿਗਰੀ ਦਿੱਤੀ ਔਰ ਉਹਦੇ ਥਰੂ ਵੀਜ਼ਾ ਲਵਾਇਆ?
ਦੇਖੋ, ਅਸੀਂ ਉਹ ਸਾਰੇ ਬਿਆਨ ਮਾਨਯੋਗ ਐਸਐਸਪੀ ਸਾਹਿਬ ਦੇ ਦਰਜ ਕਰਾ ਚੁੱਕੇ ਹਾਂ ਆਲਰੇਡੀ। ਜਦੋਂ ਉਹਨਾਂ ਨੇ ਸਾਡੇ ਤੇ ਦਰਖਾਸਤ ਦਿੱਤੀ, ਸਾਡੇ ਤੇ ਉਹਨਾਂ ਦਰਖਾਸਤ ਦਿੱਤੀ ਜੋ ਵੀ ਉਹ ਅੱਜ ਕਲੇਮ ਕਰ ਰਹੇ ਆ, ਇਸ ਦਰਖਾਸਤ ਦੀ ਸਾਡੇ ਕੋਲ ਆਰਟੀਆਈ ਰਿਪੋਰਟ ਆ, ਜਿਹਦੇ 'ਚ ਸਾਫ਼-ਸਾਫ਼ ਰਿਪੋਰਟ ਦੇ ਵਿੱਚ ਲਿਖਿਆ ਕਿ ਇਸ ਤਰ੍ਹਾਂ ਦਰਖਾ ਇਸ ਤਰ੍ਹਾਂ ਦਰਖਾਸਤੀ ਵੱਲੋਂ ਲਗਾਏ ਦੋਸ਼ਾਂ ਵਿੱਚ ਕੋਈ ਵੀ ਸੱਚਾਈ ਨਹੀਂ ਪਾਈ ਗਈ।
ਆ ਮੈਨੂੰ ਲੱਗਦਾ ਡੇਢ ਸਾਲ ਤੋਂ ਉੱਪਰ ਹੀ ਹੋ ਗਿਆ ਹੁਣ।
ਡੇਢ ਸਾਲ ਬਾਅਦ ਅੱਜ ਜਿਹੜਾ ਤੁਸੀਂ ਕਹਿੰਦੇ ਪਹਿਲਾਂ ਇਸ ਮੋਹਾਲੀ ਇਹ ਚੀਜ਼ ਹੋਈ ਹੈ ਤੇ ਹੁਣ ਤੁਹਾਡੇ ਨੂੰ ਕੀ ਮੰਗ ਕੀ, ਪੱਚੀ ਲੱਖ ਕਿਉਂ ਮੰਗ ਰਹੇ ਆ, ਕਿਸ ਚੀਜ਼ ਦਾ ਮੰਗ?
ਹਾਂਜੀ, ਇਹ ਇਹੀ ਤਾਂ ਗੱਲ ਦੀ ਸਮਝ ਨਹੀਂ ਆ ਰਹੀ। ਬੱਚਾ ਉੱਥੇ ਸੈੱਟ ਆ।
ਫਿਰ ਗੱਲਬਾਤ ਨਹੀਂ ਹੋਈ ਤੁਹਾਨੂੰ?
ਹਾਂਜੀ, ਆ ਹੁਣ ਕਾਨਫਰੰਸ ਤੋਂ ਪਹਿਲਾਂ ਆਇਆ, ਕਹਿੰਦਾ ਸਾਡਾ ਪੱਚੀ ਲੱਖ ਰੁਪਈਆ ਮੋੜੋ ਜੀ, ਜਿਹੜੀ ਤੁਸੀਂ ਠੱਗੀ ਕੀਤੀ ਆ।
ਅੱਜ ਸਵੇਰੇ ਫੋਨ ਵੀ ਆਇਆ ਸੀ।
ਵਿੱਚ ਕਹਿੰਦੇ ਤੁਹਾਡੇ ਤੁਸੀਂ ਸਾਡੇ ਫੰਡ ਲਾਏ ਸੀ, ਉਹਦੇ ਸਾਡੇ ਪੈਸੇ ਲਏ ਸੀ, ਸਾਡੇ ਡਾਕੂਮੈਂਟ ਲਾਏ ਸੀ। ਇਹੋ ਜਿਹੀ ਕੋਈ ਗੱਲ ਨਹੀਂ। ਸ਼ੁਰੂ ਤੋਂ ਲੈ ਕੇ ਪੰਜਾਬ ਸਰਕਾਰ ਨੂੰ ਵੀ ਇਸ ਗੱਲ ਦਾ ਪਤਾ ਕਿ ਮੈਂ ਠੱਗਾਂ ਦੇ ਵਿਰੁੱਧ ਬੋਲਦਾ ਆ। ਹੁਣ ਡੇਢ ਦੋ ਸਾਲ ਬਾਅਦ ਪਤਾ ਨਹੀਂ ਕੀ ਕਿਸੇ ਨੇ ਪੈਸੇ ਦੇ ਤੇ, ਕਿਸੇ ਨੇ ਖਰੀਦ ਲਿਆ, ਕਿਸੇ ਨੇ ਇਹ ਕਹਿਤਾ ਕਿ ਵੀ ਸਪੀਕਰ ਸਿੰਘ ਨੂੰ ਬਦਨਾਮ ਕਰੋ। ਮੈਨੂੰ ਨਹੀਂ ਪਤਾ ਇਸ ਗੱਲ ਦਾ, ਮੈਂ ਇਸ ਚੀਜ਼ ਦੀ ਪੁਸ਼ਟੀ।